ਇਸ਼ਕ ਦੇ ਮੈਦਾਨ ਵਿੱਚ ਹਾਰਿਆਂ ਨੂੰ ਸਲਾਹ ਏ, ਭੋਲੀਆਂ ਸੂਰਤਾਂ ਵਿਚਾਰਿਆਂ ਨੂੰ ਸਲਾਹ ਏ। ਬ੍ਰੇਕਅਪ ਹੋ ਗਿਆ ਤੇ ਹੋ ਗਿਆ, ਦਿਲ ਚੁੱਕੀ ਫਿਰਦੇ ਤੁਹਾਡੇ ਲਈ 50 ਏ। ਕਦਰ ਵੀ ਪਾਉਣਗੇ, ਨਖਰੇ ਵੀ ਉਠਾਉਣਗੇ, ਟੁੱਟੇ ਹੋਏ ਦਿਲ ਤੇ ਮਲ੍ਹਮ ਐਸੀ ਲਾਉਣਗੇ। ਦੀਪ ਜ਼ੈਲਦਾਰਾ, ਪੁਰਾਣੇ ਭੁੱਲ ਜਾਣੇ, ਬਸ ਨਵੇਂ ਹੀ ਚੇਤੇ ਆਉਣਗੇ। ਕੇਸ ਪਏ ਸਿਰੋਂ ਮੁੱਕਦੇ ਦੇਖੇ, ਵੱਡੇ ਵੱਡੇ ਝੁਕਦੇ ਦੇਖੇ। ਸ਼ਰੇਆਮ ਜੋ ਦੇਣ ਧਮਕੀਆਂ, ਸਿਰ ਪਈ ਤੇ ਲੁਕਦੇ ਦੇਖੇ। ਭੈਣਾਂ ਨੇ ਜ਼ਮੀਨ ਵੰਡਾ ਲਈ, ਭਾਈ ਕਈ ਬੁੱਕਦੇ ਦੇਖੇ। ਆਪ ਲੋਕਾਂ ਦੀਆਂ ਧੀਆਂ ਛੇੜਦੇ, ਆਪਣੀ ਧੀ ਨੂੰ ਟੁੱਕਦੇ ਦੇਖੇ। ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡ ਕੇ ਗੋਹੜੋਂ ਵਾਲੇ ਦੀਪ ਜ਼ੈਲਦਾਰਾ, ਜਵਾਈ ਸੱਸ ਸਹੁਰੇ ਨੂੰ ਚੁੱਕਦੇ ਦੇਖੇ। ਆਪਣਿਆਂ ਹੱਥੋਂ ਆਪਣਿਆਂ ਦੇ ਸੱਜਣਾ ਦਿਲ ਟੁੱਟਦੇ ਦੇਖੇ। ਰੱਬਾ, ਮਾਂ ਮੇਰੀ ਤੇਰੇ ਸਵਰਗਾਂ 'ਚ ਰਹਿੰਦੀ ਹੋਣੀ ਆ, ਬਾਪੂ ਨੂੰ ਨਾਲ ਲੈ ਕੇ ਸ਼ਰਨ ਤੇਰੀ ਵਿੱਚ ਬਹਿੰਦੀ ਹੋਣੀ ਆ, ਇੱਕੋ ਗੱਲ ਤੇ ਅੜਦੀ ਹੋਣੀ ਆ, ਮੇਰੀ ਤੰਦਰੁਸਤੀ ਤੇ ਕਾਮਯਾਬੀ ਦੀ ਫਰਿਆਦ ਕਰਦੀ ਹੋਣੀ ਆ। ਬਾਪੂ ਮੇਰੇ ਦੀਆਂ ਭੋਲੀਆਂ ਗੱਲਾਂ ਰੱਬਾ ਦਿਲ ਤੇਰੇ ਨੂੰ ਡੰਗਦੀਆਂ ਹੋਣੀਆਂ। ਦੀਪ ਕਹੇ, ਧਿਆਨ ਨਾਲ ਸੁਣੀਂ ਮਾਂ ਮੇਰੀ ਦੀਆਂ ਗੱਲਾਂ, ਰੱਬਾ ਤੇਰੇ ਕੰਮ ਦੀਆਂ ਹੋਣੀਆਂ। ਤੂੰ ਕੋਈ ਇਸ਼ਾਰਾ ਕਰ ਤੇ ਸਹੀ, ਮੈਂ ਹਾਂ ਵਿੱਚ ਹਾਂ ਮਿਲਾਵਾਂ। ਤੂੰ ਕੋਈ ਚੰਗਿਆੜੀ ਸਿੱਟ ਤੇ ਸਹੀ, ਮੈਂ ਹਵਾ ਦੇ ਕੇ ਅੱਗ ਮਚਾਵਾਂ। ਇਸ਼ਕ ਦੇ ਬੱਦਲ ਚੜ੍ਹ ਚੜ੍ਹ ਆਉਂਦੇ, ਸਾਵਣ ਦੀ ਘਟਾ ਬਣ ਵਰ ਜਾਵਾਂ। ਦੀਪ, ਤੂੰ ਸਾਡੇ ਤੇ ਮਰ ਤੇ ਸਹੀ, ਯਾਰ ਮੈਂ ਤੇਰੇ ਤੇ ਮਰ ਮਰ ਜਾਵਾਂ। ਹਾਏ ਕਮਬਖ਼ਤ ਇਸ਼ਕ ਵੀ ਕਿੰਨਾ ਰਸੀਲਾ ਏ, ਪੱਟ ਦਿੰਦਾ ਬੰਦਾ ਸ਼ਰਮੀਲਾ ਏ। ਡੰਗ ਦਿਲ ਤੇ ਮਾਰਦਾ ਵਿਛੋੜੇ ਦਾ, ਜਿਵੇਂ ਲੜਿਆ ਕੋਈ ਸੱਪ ਜ਼ਹਿਰੀਲਾ ਏ। ਕਰ ਕੇ ਦੇਖੀਂ ਇਸ਼ਕ ਕੀ ਹੁੰਦਾ, ਅਸਾਂ ਤਨ ਤੇ ਹੰਢਾਇਆ ਏ। ਮਸ਼ੂਕ ਦੀ ਮੁਹੱਬਤ ਵਿੱਚ ਮੈਂ ਆਪਣਾ ਆਪ ਗਵਾਇਆ ਏ। ਦੀਪ, ਯਾਰ ਦੇ ਹੁਸਨ ਨੇ ਮੈਨੂੰ ਸੂਲੀ ਤੇ ਲਟਕਾਇਆ ਏ। ਚੌਖਟ ਤੇਰੀ ਮੂਹਰੇ ਸਿਰ ਝੁਕਾਉਂਦਾ ਰਿਹਾ, ਇਸ਼ਕ ਤੇਰੇ ਵਿੱਚ ਗੋਤੇ ਲਾਉਂਦਾ ਰਿਹਾ। ਪਿਆਰ ਤੇਰੇ ਦੀ ਸੂਲੀ ਉੱਤੇ ਚੜ੍ਹਦਾ ਗਿਆ, ਆਸ਼ਿਕ ਸਾਂ ਦੁੱਖ ਸਾਰੇ ਜਰਦਾ ਗਿਆ। ਜ਼ਖ਼ਮੀ ਰੂਹ ਨੂੰ ਤੇਰੀ ਬੇਵਫ਼ਾਈ ਮਾਰ ਗਈ, ਦੀਪ ਸੱਚੇ ਆਸ਼ਿਕਾਂ ਨੂੰ ਜੁਦਾਈ ਮਾਰ ਗਈ।
ਜੇ ਪਿਆਰ ਨਹੀਂ ਸੱਚਾ ਮਿਲਿਆ ਤੇ ਘਬਰਾਈਂ ਨਾ, ਛੱਡ ਕੇ ਜਾਣ ਵਾਲਿਆਂ ਪਿੱਛੇ ਵਕਤ ਗਵਾਈਂ ਨਾ। ਛੱਡ ਕੇ ਜਾਣ ਵਾਲੇ ਅਕਸਰ ਸਸਤੇ ਲੋਕ ਹੁੰਦੇ, ਸਸਤੇ ਲੋਕਾਂ ਪਿੱਛੇ ਕੀਮਤੀ ਹੰਝੂ ਵਹਾਈਂ ਨਾ। ਤੇਰੀ ਕਦਰ ਪਾਉਣ ਵਾਲਾ ਇੱਕ ਤਾਂ ਮਿਲੂਗਾ ਵਿੱਚੋਂ ਲੱਖਾਂ ਦੇ, ਐਰੇ ਗੈਰੇ ਨੂੰ ਵਸਾਈਂ ਨਾ ਵਿੱਚ ਅੱਖਾਂ ਦੇ। ਦੀਪ, ਜਿਨ੍ਹਾਂ ਨੂੰ ਸੋਨਾ ਸਮਝਦੇ ਰਹੇ, ਉਹ ਨਿਕਲੇ ਕੱਖਾਂ ਦੇ। ਸਾਡੀ ਰੂਹ ਨੂੰ ਤੇਰੇ ਨਾਲ ਇਸ਼ਕ ਕਿੰਨਾ, ਸਾਡੇ ਚਿਹਰੇ ਤੋਂ ਪੜ੍ਹ ਲੈ ਸੱਜਣਾ। ਅਸਾਂ ਤੇਰੇ ਤੋਂ ਵਿਛੜ ਕੇ ਮਰ ਜਾਣਾ, ਦਿਲ ਦਾ ਸੌਦਾ ਕਰ ਲੈ ਸੱਜਣਾ। ਇਸ਼ਕ ਦਿਲ ਮਿਲਿਆਂ ਦਾ ਰਾਜ਼ ਐ, ਇਸ਼ਕ ਸਜਦਾ, ਇਸ਼ਕ ਨਮਾਜ਼ ਐ। ਦੀਪ, ਇਸ਼ਕ ਵਿੱਚ ਖੁਦ ਨੂੰ ਗਰਕ ਕਰਨਾ ਪੈਂਦਾ, ਫਿਰ ਜ਼ਮਾਨਾ ਆਸ਼ਿਕ ਕਹਿੰਦਾ। एक शख्स ने तेरा नाम सुन के हाथ रख लिया सीने पे। दीप, बात तेरी करता गया, वो डूबता गया पसीने में। कभी तो लगा होगा तेरे हुस्न का खंजर उसके सीने में।